ਬਿਲਕੁਲ ਬੰਦ ਪਈ ਹੈ ਫਿਲਮ ਚੱਲਦੀ ਸੀ ਇਹਨਾਂ ਦੇ ਬੰਦੇ ਭੁਜਾਏ ਆ ਬੜਾ ਬੜਾ ਬੋਰਡ ਚੱਕਿਆ ਸਾਡੇ ਗਿਆ ਤੇ ਸੁਣੋ ਸੁਣੋ ਫਿਲਮ ਚੱਲਦੀ ਆ ਇੱਕ ਮਿੰਟ ਵੇਟ ਕਰ ਲੋ ਜੀ ਸਾਡੇ ਗਿਆ ਬੋਰਡ ਤੁਹਾਡੇ ਸਾਹਮਣੇ ਉਹ ਯਾਰ ਦੱਸ ਤੁਹਾਨੂੰ ਕਿ ਉਹਥੇ ਆ ਰਹੇ ਆ ਅਸੀਂ ਜੀ ਘੰਟਾ ਬੈਠੇ ਰਹੇ ਅਸੀਂ 11 ਵਜੇ ਅਸੀਂ ਇੱਕ ਘੰਟਾ ਬੈਠੇ ਰਹੇ ਜੀ ਪਿੱਛੇ ਜਿਦੇ ਕੋਈ ਗੱਲ ਕਲੀਅਰ ਨਹੀਂ ਹੋ ਜੀ ਫਿਲਮ ਚਲਾ ਵੀ ਨਹੀਂ ਨਾ ਸਕਦੇ ਫਿਰ ਇਹ ਜਦੋਂ ਆਪਣੀ ਗੱਲ ਹੀ ਨਹੀਂ ਕੋਈ ਕਲੀਅਰ ਹੈ ਫਿਲਮ ਚਲਾ ਵੀ ਨਹੀਂ ਸਕਦੇ ਫਿਰ ਇਹ ਕਹਿੰਦੇ ਫਿਲਮ ਕਿਵੇਂ ਚਲਾਈ ਹੈ ਜਿਹੜਾ ਲੀਗਲੀ ਹੈਗਾ ਯਾਰ ਉਹਨੂੰ ਕੋਈ ਡਾਕਟਰ ਲੀਗਲੀ ਇਹਨਾਂ ਤੇ ਵੀ ਕਰੋ ਨਾ ਵੀ ਇਹਨਾਂ ਨੇ ਫਿਲਮ ਚ ਕੰਪਲੇਂਟ ਦੇ ਰਹੇ ਉਹਦੇ ਉੱਤੇ ਜੋ ਲੀਗਲ ਮਤਲਬ ਇਹ ਤੁਸਾਨੂੰ ਉੱਤੇ ਭੇਜ ਕੇ ਪਿੱਛੇ ਫਿਲਮ ਚਲਵਾਤੀ ਭੇਜ ਕੇ ਕਿਉਂ ਪਿੱਛੇ ਫਿਲਮ ਚਲਾਉਣੀ ਮੈਂ ਇਹ ਦੱਸ ਕੋਈ ਉਹ ਥੋੜੀ ਹੈਗਾ ਕਿ ਤੁਹਾਨੂੰ ਭੇਜ ਕੇ ਖਾਲੀ ਇਹ ਬੇਬੋਲਾ ਜੀ ਇੱਥੇ ਅਕਾਲ ਫਿਲਮ ਜਿਹੜੀ ਬਣਾਈ ਗਈ ਹੈ ਕਿ ਜਿਹੜੀ ਸਿੱਖ ਰਵੈਤਾਂ ਦੇ ਬਿਲਕੁਲ ਹੀ ਅਨਕੂਲ ਨਹੀਂ ਹੈ ਕਿਉਂਕਿ ਸਿੱਖੀ ਦੇ ਵਿੱਚ ਕਿਸੇ ਵੀ ਕਿਰਦਾਰ ਨੂੰ ਨਿਭਾਇਆ ਨਹੀਂ ਜਾ ਸਕਦਾ ਦ੍ਰਿਸ਼ ਨਹੀਂ ਬਣਾਇਆ ਜਾ ਸਕਦਾ ਕੋਈ ਫਿਲਮ ਨਹੀਂ ਬਣਾਇਆ ਜਾ ਸਕਦੀ ਸਿੱਖਾਂ ਦੇ ਕਿਰਦਾਰ ਦੇ ਉੱਤੇ ਕਿਸੇ ਕੋਈ ਵੀ ਇਤਿਹਾਸ ਦੇ ਉੱਤੇ ਫਿਲਮ ਨਹੀਂ ਬਣ ਸਕਦੀ ਇਹਦੇ ਵਿੱਚ ਜੋ ਇਹਦੇ ਵਿੱਚ ਕਿਰਦਾਰ ਨੇ ਉਹਨਾਂ ਨੇ ਸਾਰਾ ਕੁਝ ਬਾਣਾ ਵੀ ਉਹ ਸਾਰਾ ਕੁਝ ਧਾਰਨ ਕਰਕੇ ਉਹਨਾਂ ਨੇ ਰਵੈਤਾਂ ਨੂੰ ਇੱਕ ਸੱਟ ਮਾਰੀ ਆ ਜਿਹੜੇ ਸਿੱਖ ਭਾਵਨਾ ਨੂੰ ਉਹਨੂੰ ਠੇਸ ਪਹਾਈ ਆ ਜੀ ਹਾਂ ਸਰ ਅੰਦਰ ਫਿਲਮ ਚੱਲਦੀ ਸੀਗੀ ਜਦੋਂ ਅਸੀਂ ਗਏ ਹਾਂ ਜੀ ਉਦੋਂ ਬੈਨਰ ਚੱਕ ਕੇ ਉਹ ਭੱਜੇ ਨੇ ਤੇ ਅੰਦਰ ਫਿਲਮ ਚੱਲ ਰਹੀ ਸੀ ਪ੍ਰਸ਼ਾਸਨ ਨੇ ਸਾਨੂੰ ਧੋਖੇ ਚ ਰੱਖਿਆ ਇਹ ਸਾਨੂੰ ਦੋ ਦਿਨ ਦੇ ਕਹਿ ਰਹੇ ਕਿ ਫਿਲਮ ਬੰਦ ਆ ਬੰਦ ਆ ਸਵੇਰ ਦੇ ਸਾਨੂੰ ਇਹਨਾਂ ਨੇ ਇੱਕ ਸਾਈਡ ਤੇ ਬਿਠਾਇਆ ਹੋਇਆ ਕਿ ਤੁਸੀਂ ਸਾਨੂੰ ਲਿਖ ਕੇ ਦੇ ਦਿਓ ਫਿਲਮ ਬੰਦ ਆ ਉਧਰ ਸਾਨੂੰ ਭੇਜ ਕੇ ਇਹਨਾਂ ਨੇ ਪਿੱਛੇ ਪੁਲਿਸ ਲਾ ਕੇ ਦੇਖੋ ਕਿੰਨੀ ਪੁਲਿਸ ਖੜੀ ਆ ਅੰਦਰ ਫਿਲਮ ਚਲਵਾਤੀ ਬਿਲਕੁਲ ਜੀ ਅਸੀਂ ਫਿਲਮ ਨਹੀਂ ਚੱਲਣ ਦੇਣੀ ਲੁਧਿਆਣੇ ਦੇ ਵਿੱਚ ਅਸੀਂ ਫਿਲਮ ਪੂਰੇ ਪੰਜਾਬ ਦੇ ਵਿੱਚ ਇਹਦਾ ਪ੍ਰੋਟੈਸਟ ਹੋ ਰਿਹਾ ਬੰਦ ਕਰਾ ਰਹੇ ਇੱਥੇ ਵੀ ਅਸੀਂ ਫਿਲਮਾਂ ਚੱਲਣ ਨਹੀਂ ਦੇਣੀ ਜੀ ਸਰ ਜਥੇਬੰਦੀ ਕਿਹ ਕੁਝ ਰੀਲਾਂ ਵਾਲੇ ਬੀਬੀਆਂ ਭੈਣਾ ਭਰਾ ਰੀਲਾਂ ਵਾਲੇ ਜਿਨ੍ਹਾਂ ਨੂੰ ਕੁਝ ਮਾਇਆ ਦੇ ਕੇ ਉਹਨਾਂ ਨੇ ਰਾਤ ਸਿਨਮਿਆਂ ਦੇ ਵਿੱਚ ਬਿਠਾ ਕੇ ਜਿਕਾਰੇ ਛਡਵਾ ਕੇ ਉਹ ਸਾਰੇ ਲੋਕਾਂ ਨੂੰ ਵੀਡੀਓ ਦਿਖਾ ਰਹੇ ਨੇ ਕਿ ਆਹ ਦੇਖੋ ਜੀ ਇਹਨਾਂ ਦੇ ਹੱਕ ਦੇ ਵਿੱਚ ਨੇ ਉਹਦੇ ਵਿੱਚ ਤਿੰਨ ਤਰ੍ਹਾਂ ਦੇ ਬੰਦੇ ਨੇ ਇੱਕ ਬੰਦੇ ਨੇ ਜਿਹੜੇ ਲਾਲਚੀ ਨੇ ਇੱਕ ਬੰਦੇ ਨੇ ਜਿਹੜੇ ਰੀਲਾਂ ਤੇ ਵਿਊ ਵਾਲੇ ਨੇ ਇੱਕ ਬੰਦੇ ਕੁਝ ਭਾਵਨਾ ਵਾਲੇ ਨੇ ਹੋ ਸਕਦਾ ਉਹਨਾਂ ਨੂੰ ਇਹਦੇ ਬਾਰੇ ਸਮਝ ਨਾ ਹੋਵੇ ਉਹ ਤਾਂ ਚਲੇ ਗਏ ਹੁਣ ਠੀਕ ਹੈ ਜੀ ਉਹ ਰੀਲਾਂ ਵਾਲੇ ਬੀਬੀਆਂ ਭੈਣਾਂ ਤੋਂ ਇਹਨਾਂ ਨੇ ਵੀਡੀਓ ਪਵਾ ਪਵਾ ਕੇ ਕਿ ਅਖੇ ਜੀ ਇਹ ਫਿਲਮ ਦੇ ਵਿੱਚ ਆਏ ਜੀ ਆਏ ਆ ਜਿਹੜੀਆਂ ਬੀਬੀਆਂ ਨੂੰ ਦਸਤਾਰਾਂ ਸੇ ਆਗੇ 30-30 ਸਾਲ ਦੇ ਵਿੱਚ ਨਹੀਂ ਪਤਾ ਲੱਗਿਆ ਕਿ ਗੁਰੂ ਸਾਹਿਬ ਕੀ ਕਹਿੰਦੇ ਨੇ ਉਹਨਾਂ ਨੂੰ ਤਿੰਨ ਦੋ ਘੰਟੇ ਦੀ ਫਿਲਮ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਸਿੱਖਿਆ ਮਿਲ ਗਈ ਆ ਮਾਮਲਾ ਇਹੀ ਆ ਕਿ ਜਿਹੜੀਆਂ ਸਿੱਖਾਂ ਦੇ ਕਿਰਦਾਰਾਂ ਤੇ ਫਿਲਮਾਂ ਬਣਨ ਰਹੀਆਂ ਨੇ ਇਹ ਬਣਨੀਆਂ ਨਹੀਂ ਚਾਹੀਦੀਆਂ ਕਿਉਂਕਿ ਕਾਰਨ ਇਹੀ ਆ ਕਿ ਇਹ ਫਿਲਮਾਂ ਨਾਲ ਜਿਹੜਾ ਸਿੱਖਾਂ ਦੀ ਸ਼ਖਸੀਅਤ ਨੂੰ ਬਹੁਤ ਢਾਹ ਲੱਗਦਾ ਪਿਆ ਤੁਸੀਂ ਜੇ ਚਲੋ ਮੈਂ ਤੁਹਾਡੇ ਮੁਰੇ ਆ ਆ ਗਿੱਪੀ ਗਰੇਵਾਲ ਤੁਸੀਂ ਦੇਖ ਸਕਦੇ ਆ ਆ ਗਿੱਪੀ ਗਰੇਵਾਲ ਤੇ ਦੂਜੇ ਪਾਸੇ ਇਹੀ ਗਿੱਪੀ ਗਰੇਵਾਲ ਆਵਾ ਤੁਹਾਨੂੰ ਲੱਗਦਾ ਕਿ ਸਿੱਖ ਕਦੇ ਇਹੋ ਜਿਹੀ ਹੋ ਸਕਦੇ ਇਹਨਾਂ ਨੇ ਬਾਣੇ ਦਾ ਰੂਪ ਬਗਾਰਤਾ ਜੀ ਗੱਲ ਇਹ ਹੈ ਕਿ ਇੱਕ ਪਾਸੇ ਇਹੀ ਗਿੱਪੀ ਗਰੇਵਾਲਾ ਜਿਹੜਾ ਆਪਦੇ ਗਾਣਿਆਂ 'ਚ ਬੀਬੀਆਂ ਨਚਾਉਂਦਾ ਪਿਆ ਵਾ ਤੇ ਉਹੀ ਗਿੱਪੀ ਗਰੇਵਾਲ ਅੱਜ ਸਿੱਖਾਂ ਦੇ ਕਿਰਦਾਰ ਨਵਾਉਂਦਾ ਪਿਆ ਸਾਡਾ ਵਿਰੋਧ ਇਹੀ ਆ ਕਿ ਇਹ ਜੇ ਬੰਦੇ ਸਿੱਖਾਂ ਦੇ کردار ਨਿਭਾ ਨਹੀਂ ਸਕਦੇ ਤੇ ਸਿੱਖਾਂ ਤੇ ਕਦੇ ਫਿਲਮ ਹੀ ਨਹੀਂ ਬਣਨੀ ਚਾਹੀਦੀ ਸਿੱਖਾਂ ਦਾ ਇਤਿਹਾਸ ਪੜ੍ਹਨ ਦੇ ਸਿੱਖਾਂ ਕੋਲੇ ਆਪਦੇ ਗ੍ਰੰਥ ਆਪਦਾ ਇਤਿਹਾਸ ਪਿਆ ਸਿੱਖਾਂ ਕੋਲੇ ਆਪਦਾ ਕਿਤਾਬਾਂ ਪਈਆਂ ਨੇ ਤੁਸੀਂ ਉਹ ਪੜ੍ਹੋ ਜੇ ਤੁਹਾਨੂੰ ਸਾਡੇ ਕੋਲੇ ਗੁਰਦ ਆਮ ਨਹੀਂਗੇ ਸਾਡੇ ਕੋਲੇ ਸ਼ੀਦੀ ਅਸਥਾਨ ਨਹੀਂਗੇ ਸਾਡੇ ਕੋਲੇ ਕੁੱਪਰ ਹੀੜਾ ਫਤਿਹਗੜ੍ਹ ਸਾਹਿਬ ਹਰਮੰਦਰ ਸਾਹਿਬ ਅਨੰਦਪੁਰ ਸਾਹਿਬ ਤੇ ਦਮਦਮਾ ਸਾਹਿਬ ਸਾਡੇ ਆਪ ਦੇ ਸਥਾਨ ਨੇ ਤੁਸੀਂ ਉੱਥੇ ਜਾ ਕੇ ਆਪਦਾ ਇਤਿਹਾਸ ਪੜੋ ਸੁਣੋ ਤੇ ਜਰੂਰ ਸਿੱਖੀ ਵੱਲੋਂ ਮੋੜ ਜੇ ਤੁਹਾਨੂੰ ਲੱਗਦਾ ਕਿ ਫਿਲਮਾਂ ਹੀ ਸਿੱਖਾਂ ਦੇ ਇਤਿਹਾਸ ਨੂੰ ਸਿੱਖਾਂ ਨੂੰ ਬਚਾ ਸਕਦੀਆਂ ਨੇਗੀਆਂ ਤੇ ਫਿਰ ਤਾਂ ਇਹ ਬਹੁਤ ਪਹਿਲਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਫਿਰ ਤਾਂ ਇਹ ਜਿੰਨੇ ਸਾਡੇ ਵੱਡੇ ਵੱਡੇ ਗੁਰਮਖ ਪਿਆਰੇ ਨੇ ਫਿਰ ਉਹ ਫਿਲਮਾਂ 'ਚ ਹੁੰਦੇ ਇੱਕ ਆਪਣੀ ਅਕਾਲ ਮੂਵੀ ਰਿਲੀਜ਼ ਹੋਈ ਹੈਗੀ ਜੀ ਉਸ ਰਿਗਾਰਡਿੰਗ ਕੁਝ ਆਪਣੀਆਂ ਜੱਥੇਬੰਦੀਆਂ ਹੈਗੀਆਂ ਨੇ ਤੇ ਕੁਝ ਗ੍ਰੀਵੈਂਸਸ ਹੈਗੀਆਂ ਜੀ ਸੋ ਆਪਾਂ ਇਹਨਾਂ ਨਾਲੋਂ ਗੱਲਬਾਤ ਕਰਦੇ ਹਾਂ ਜੇ ਕਿਹੋ ਜਿਹੇ ਸਿੱਖ ਸੱਖਾਂ ਲੱਗੋ ਜਿਹੜੇ ਵਿਰੋਧ ਜਿਹ ਕੀ ਸੇਫਟੀ ਦੀ ਗੱਲ ਨਹੀਂ ਹੋਈ ਐ ਕੁਲਪਾਸ ਦੀ ਹਾਂਜੀ ਸਾਡਾ ਨਾਲ ਗੱਲਬਾਤ ਚੱਲ ਰਹੀ ਹੈ ਜੀ ਉਹਨੂੰ ਪੁੱਛ ਰਹੀ ਹੈ ਕੀ ਆਪਣਾ ਇਸ਼ੂ ਹੈਗਾ ਫਿਰ ਉਹਨੂੰ ਔਨ ਮੈਰਿਟ ਆਪਾਂ ਜਿਹੜਾ ਹੈਗਾ ਜੀ ਦੇ ਵਿੱਚ ਅੰਦਰ ਵੀ ਗਿਆ ਸੀ ਕਿ ਫਿਰ ਫਿਲਮ ਦੇ ਕਰਕੇ ਉਹ ਕਰ ਰਹੇ ਆ ਜੀ ਹੁਣੀ ਇਹਨਾਂ ਨਾਲ ਗੱਲਬਾਤ ਹੋ ਰਹੀ ਹੈ ਕਲੀਅਰ ਕਰਕੇ ਤੁਹਾਨੂੰ ਦੱਸਣਾ ਬਈ ਥੈਂਕ ਯੂ